ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਨੇ Ontario ਨੂੰ ਕੀਤੀ ਅਪੀਲ, ਸਕੂਲਾਂ ਦੇ ਵਿੱਚ ਤਿੰਨ ਹਜ਼ਾਰ ਨਵੇਂ ਬੱਚਿਆਂ ਦੀ ਦੇਖਭਾਲ ਵਾਲੀਆਂ ਥਾਵਾਂ ਲਈ ਫੰਡ ਨੂੰ ਰੱਦ ਨਾ ਕਰਨ ਦੀ ਕੀਤੀ ਅਪੀਲ। ਸੀਐਨਈ ਨੇ ਲਗਾਇਆ ਜੌਬ ਫੇਅਰ, ਪੰਜ ਹਜ਼ਾਰ ਨੌਕਰੀਆਂ ਲਈ ਪਹੁੰਚੇ ਸੈਂਤੀ ਹਜ਼ਾਰ ਲੋਕ। ਜੈਸਪਰ ਦੀ ਜੰਗਲੀ ਅੱਗ ਵਿਚਾਲੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਆ ਰਹੀ ਤੰਗੀ, ਕਰ ਰਹੇ ਨੇ ਬੇਘਰੀ ਅਤੇ ਬੇਰੁਜ਼ਗਾਰੀ ਦਾ ਸਾਹਮਣਾ। ਟੋਰਾਂਟੋ 'ਚ ਅੱਜ ਤੋਂ ਨਵੇਂ Traffic ਅਤੇ ਪਾਰਕਿੰਗ ਜੁਰਮਾਨੇ ਹੋਣਗੇ ਲਾਗੂ, ਜੁਰਮਾਨਿਆਂ ਦੇ ਵਿੱਚ ਕੀਤਾ ਜਾ ਰਿਹਾ ਹੈ ਮੋਟਾ ਵਾਧਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਟੋਰਾਂਟੋ ਨੇ Ontario ਨੂੰ ਸਕੂਲਾਂ ਵਿੱਚ ਤਿੰਨ ਹਜ਼ਾਰ ਨਵੇਂ ਬੱਚਿਆਂ ਦੀ ਦੇਖਭਾਲ ਵਾਲੀਆਂ ਥਾਵਾਂ ਲਈ ਫੰਡਾਂ ਨੂੰ ਰੱਦ ਨਾ ਕਰਨ ਦੀ ਅਪੀਲ ਕੀਤੀ ਹੈ। ਪ੍ਰੋਵਿੰਸ ਦਾ ਕਹਿਣਾ ਹੈ ਕਿ ਫੰਡਿੰਗ ਨੂੰ ਰੱਦ ਨਹੀਂ ਕੀਤਾ ਗਿਆ, ਪਰ ਅਲਾਟ ਕੀਤਾ ਗਿਆ ਹੈ ਤਾਂ ਜੋ ਇਮਾਰਤ ਤੇਜ਼ੀ ਦੇ ਨਾਲ ਸ਼ੁਰੂ ਕੀਤੀ ਜਾ ਸਕੇ। ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਦੀ ਜਨਵਰੀ ਦੀ ਰਿਪੋਰਟ ਵਿੱਚ ਦੇਰੀ ਲਈ ਪ੍ਰਾਂਤ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਕਿਹਾ ਗਿਆ ਹੈ ਕਿ ਮੰਤਰਾਲਾ ਅੱਗੇ ਵਧਣ ਲਈ ਬੋਰਡ ਨੂੰ ਮਨਜ਼ੂਰੀਆਂ ਦੇਣ ਵਿੱਚ ਹੌਲੀ ਸੀ ਅਤੇ ਇਹ ਵੀ ਕਿਹਾ ਗਿਆ ਕਿ ਮੰਤਰਾਲੇ ਦੇ ਮਾਪਦੰਡ ਮੌਜੂਦਾ ਉਸਾਰੀ ਲਾਗਤਾਂ ਨੂੰ ਨਹੀਂ ਦਰਸਾਉਂਦੇ। ਰਿਪੋਰਟ ਵਿੱਚ ਪਾਇਆ ਗਿਆ ਹੈ ਕਿ ਕੁਝ ਅਨੁਮਾਨਿਤ ਪ੍ਰੋਜੈਕਟ ਲਾਗਤਾਂ ਸੂਬਾਈ ਫੰਡਿੰਗ ਤੋਂ ਤਰਤਾਲੀ ਪ੍ਰਤੀਸ਼ਤ ਤੱਕ ਵੱਧ ਜਾਣਗੀਆਂ। T D S B trustee Marius D ਰੋਵਿਟਸ ਦਾ ਕਹਿਣਾ ਹੈ ਕਿ ਬੋਰਡ ਨੇ ਸੂਬੇ ਤੋਂ ਹੋਰ ਫੰਡਿੰਗ ਦੀ ਬੇਨਤੀ ਕੀਤੀ ਹੈ, ਪਰ ਇਸ ਨੂੰ ਠੁਕਰਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਹ ਉਹ ਕੀਮਤ ਹੈ ਜੋ ਮਾਰਕੀਟ ਸਾਡੇ ਤੋਂ ਵਸੂਲ ਰਹੀ ਹੈ। ਅਸੀਂ ਉਹਨਾਂ ਨੂੰ ਡਿਜ਼ਾਈਨ ਕੀਤਾ ਹੈ, ਉਹ ਜਾਣ ਲਈ ਤਿਆਰ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਬੋਰਡ ਪਹਿਲਾਂ ਹੀ ਡਿਜ਼ਾਈਨ ਅਤੇ ਐਪਲੀਕੇਸ਼ਨਾਂ ਤੇ ਜਨਤਾ ਦਾ ਪੈਸਾ ਖਰਚ ਚੁੱਕਾ ਹੈ, ਜੋ ਹੁਣ ਬੇਕਾਰ ਹੋ ਸਕਦਾ ਹੈ। ਕੌਂਸਲ ਨੂੰ ਲਿਖੇ ਇੱਕ ਪੱਤਰ ਵਿੱਚ ਟੋਰਾਂਟੋ ਚਾਈਲਡ ਕੇਅਰ ਐਡਵੋਕੇਟਸ ਨੇ ਸਹਿਮਤੀ ਪ੍ਰਗਟਾਈ ਹੈ ਕਿ ਪ੍ਰੋਵਿੰਸ ਗੈਰ ਲਾਭਕਾਰੀ ਪ੍ਰੋਜੈਕਟਾਂ ਨੂੰ ਸਹੀ ਢੰਗ ਨਾਲ ਫੰਡ ਨਹੀਂ ਕਰ ਰਿਹਾ ਸੀ। ਪਿਛਲੇ ਹਫ਼ਤੇ ਐਡਵੋਕੇਸੀ ਗਰੁੱਪ ਦੀ ਤਰਫੋਂ ਡੋਨਾ ਸਪ੍ਰਿਟਜ਼ਰ ਨੇ ਲਿਖਿਆ ਹੈ ਕਿ Ontario ਸਰਕਾਰ ਗੈਰ ਮੁਨਾਫਾ ਅਤੇ ਜਨਤਕ ਖੇਤਰ ਵਿੱਚ ਚਾਈਲਡ ਕੇਅਰ ਸਪੇਸ ਬਣਾਉਣ ਲਈ ਵੱਡੇ ਪੂੰਜੀ ਫੰਡਿੰਗ ਵਿੱਚ ਯੋਗਦਾਨ ਪਾਉਣ ਤੋਂ ਇਨਕਾਰ ਕਰਦੀ ਹੈ। ਉਨ੍ਹਾਂ ਕਿਹਾ ਕਿ ਇਸ ਦੀ ਬਜਾਏ ਇਸ ਨੇ ਪਹਿਲਾਂ ਪ੍ਰਵਾਨਿਤ ਪੂੰਜੀ ਪ੍ਰੋਜੈਕਟਾਂ ਵਿੱਚ ਕਟੌਤੀ ਕੀਤੀ ਅਤੇ ਖਾਲੀ ਥਾਂ ਨੂੰ ਭਰਨ ਲਈ ਨਿੱਜੀ ਮੁਨਾਫੇ ਵਾਲੇ ਆਪਰੇਟਰਾਂ ਦੇ ਵਿਸਥਾਰ ਨੂੰ ਤੇਜ਼ ਕਰਨ ਦੀ ਯੋਜਨਾ ਬਣਾਈ। ਸਮਿਥ ਨੇ ਬੀਤੇ ਦਿਨ ਇਹ ਵੀ ਕਿਹਾ ਕਿ ਕੀ ਫੰਡਿੰਗ ਮੁਨਾਫੇ ਲਈ ਆਪਰੇਟਰਾਂ ਨੂੰ ਦੁਬਾਰਾ ਵੰਡੀ ਜਾਵੇਗੀ। ਇਸ ਮਹੀਨੇ ਦੇ ਸ਼ੁਰੂ ਵਿੱਚ ਸਮਿਥ ਅਤੇ Ontario ਦੀ ਮਿਊਨਿਸਪੈਲਿਟੀਜ਼ ਦੀ ਐਸੋਸੀਏਸ਼ਨ ਨੇ ਕੈਨੇਡਾ ਦੇ ਪਰਿਵਾਰ, ਬੱਚਿਆਂ ਅਤੇ ਸਮਾਜਿਕ ਵਿਕਾਸ ਦੇ ਮੰਤਰੀ ਜੇਨਾ ਸਰਡਸ ਨੂੰ ਇੱਕ ਪੱਤਰ ਲਿਖਿਆ, ਜਿਸ ਵਿੱਚ ਸੂਬੇ ਨੂੰ ਬੱਚਿਆਂ ਦੀ ਦੇਖਭਾਲ ਲਈ ਵਧੇਰੇ ਮੁਨਾਫੇ ਵਾਲੀਆਂ ਥਾਵਾਂ ਬਣਾਉਣ ਦੀ ਇਜਾਜ਼ਤ ਦੇਣ ਲਈ ਕਿਹਾ ਗਿਆ। ਆਟਵਾ ਨਾਲ ਪ੍ਰੋਵਿੰਸ ਦੇ ਕੈਨੇਡਾ ਵਿਆਪੀ Early Learning and Child Care ਸਮਝੌਤੇ ਦੇ ਤਹਿਤ ਵੱਧ ਤੋਂ ਵੱਧ ਤੀਹ ਪ੍ਰਤੀਸ਼ਤ C W E L C C space ਮੁਨਾਫਾ ਪ੍ਰਦਾਤਾਵਾਂ ਦੁਆਰਾ ਚਲਾਇਆ ਜਾ ਸਕਦਾ ਹੈ। ਪੱਤਰ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਇਸ ਸਮੇਂ Ontario ਦੇ ਮੁਨਾਫੇ ਲਈ ਆਪਰੇਟਰ ਵਾਧੂ ਗੁਣਵੱਤਾ ਵਾਲੇ ਬਾਲ ਦੇਖਭਾਲ ਸਥਾਨਾਂ ਦੀ ਲੋੜ ਨੂੰ ਪੂਰਾ ਕਰਨ ਅਤੇ ਸਮਰਥਨ ਕਰਨ ਲਈ ਤਿਆਰ ਨੇ, ਪਰ ਸਿਰਫ ਉਹਨਾਂ ਦੀ ਸੰਸਥਾ ਦੀ ਸਥਿਤੀ ਕਾਰਨ ਪੁਲਾੜ ਨਿਰਮਾਣ ਦੇ ਟੀਚਿਆਂ ਨੂੰ ਪੂਰਾ ਕਰਨ ਅਤੇ ਬਹੁਤ ਲੋੜੀਂਦੀ ਪਹੁੰਚ ਨੂੰ ਵਧਾਉਣ ਦੀ ਸਾਡੀ ਸਮਰੱਥਾ ਨੂੰ ਨੁਕਸਾਨ ਪਹੁੰਚਾਉਣ ਦੇ ਕਾਰਨ ਇਸ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਟੋਰਾਂਟੋ ਲਈ ਇਹ ਟੀਚਾ ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਛੱਬੀ ਦਰਮਿਆਨ ਲਗਭਗ ਅਠਾਰਾਂ ਹਜ਼ਾਰ ਨਵੀਆਂ ਬਾਲ ਸੰਭਾਲ ਥਾਵਾਂ ਦਾ ਨਿਰਮਾਣ ਕੀਤਾ ਗਿਆ ਹੈ।
ਸੀ ਐਨ ਈ ਨੇ ਇੱਕ ਜੌਬ ਫੇਅਰ ਲਗਾਇਆ ਸੀ, ਜਿੱਥੇ ਕੰਮ ਦੀ ਭਾਲ ਦੇ ਵਿੱਚ ਹਜ਼ਾਰਾਂ ਲੋਕ ਆਏ। ਅਪਲਾਈ ਕਰਨ ਵਾਲੇ ਸੈਂਤੀ ਹਜ਼ਾਰ ਲੋਕਾਂ ਦੇ ਵਿੱਚੋਂ ਸਿਰਫ ਪੰਜ ਹਜ਼ਾਰ ਲੋਕਾਂ ਨੂੰ ਹੀ ਪ੍ਰਦਰਸ਼ਨੀ ਦੇ ਵਿੱਚ ਨੌਕਰੀ ਦਿੱਤੀ ਗਈ।
ਕੰਮ ਦੀ ਭਾਲ ਵਿੱਚ ਹਜ਼ਾਰਾਂ ਲੋਕ ਬੀਤੇ ਦਿਨ ਟੋਰਾਂਟੋ ਵਿੱਚ ਇੱਕ Canadian National Exhibition job fair ਵਿੱਚ ਦਿਖਾਈ ਦਿੱਤੇ। ਸੀ ਐਨ ਈ ਅਧਿਕਾਰੀਆਂ ਨੇ ਦੱਸਿਆ ਹੈ ਕਿ ਇਸ ਸਾਲ ਨੌਕਰੀ ਮੇਲੇ ਵਿੱਚ ਸ਼ਾਮਿਲ ਹੋਣ ਲਈ ਲਗਭਗ ਸੈਂਤੀ ਹਜ਼ਾਰ ਲੋਕਾਂ ਨੇ ਰਜਿਸਟਰ ਕੀਤਾ। ਸੰਸਥਾ ਨੇ ਉਮੀਦਵਾਰਾਂ ਨੂੰ ਗੇਟ ਅਟੈਂਡੈਂਟ, ਸੂਚਨਾ guide, mid day staff, food handler, cashier ਅਤੇ ਰਿਟੇਲ ਕਲਰਕ ਸਮੇਤ ਉਪਲਬਧ ਮੌਸਮੀ ਨੌਕਰੀਆਂ ਲਈ ਅਰਜ਼ੀ ਦੇਣ ਲਈ ਐਗਜ਼ੀਬਿਸ਼ਨ ਸਥਾਨ ਵਿੱਚ ਐਂਕਰ ਕੇਅਰ ਸੈਂਟਰ ਵਿੱਚ ਵਿਅਕਤੀਗਤ ਤੌਰ ਤੇ ਆਉਣ ਲਈ ਸੱਦਾ ਦਿੱਤਾ ਸੀ। ਅਧਿਕਾਰੀਆਂ ਨੂੰ ਪੈਂਤੀ ਸੌ ਤੋਂ ਪੰਜ ਹਜ਼ਾਰ ਉਮੀਦਵਾਰਾਂ ਦੇ ਆਉਣ ਦੀ ਉਮੀਦ ਸੀ। ਅਪਲਾਈ ਕਰਨ ਵਾਲੇ ਹਜ਼ਾਰਾਂ ਵਿੱਚੋਂ ਸਿਰਫ ਪੰਜ ਹਜ਼ਾਰ ਨੂੰ ਸੀ ਐਨ ਈ ਵਿੱਚ ਨੌਕਰੀਆਂ ਮਿਲਣਗੀਆਂ, ਜੋ ਕਿ ਸੋਲਾਂ ਅਗਸਤ ਤੋਂ ਦੋ ਸਤੰਬਰ ਤੱਕ ਚੱਲਦਾ ਹੈ। ਸੀ ਐਨ ਈ ਐਸੋਸੀਏਸ਼ਨ ਦੇ ਸੀ ਈ ਓ ਡੈਰਲ ਬਰਾਊਨ ਨੇ ਕਿਹਾ ਹੈ ਕਿ ਉਹ ਨੌਕਰੀ ਮੇਲੇ ਵਿੱਚ ਦਿਲਚਸਪੀ ਦਾ ਸਵਾਗਤ ਕਰਦੇ ਨੇ, ਪਰ ਪਿਛਲੇ ਸਾਲ ਨਾਲੋਂ ਬਿਨੈਕਾਰਾਂ ਦੀ ਗਿਣਤੀ ਵਿੱਚ ਵਾਧਾ ਦੇਖਿਆ ਗਿਆ ਹੈ। ਸੀ ਐਨ ਈ ਨੇ ਪਿਛਲੇ ਸਾਲ ਅਠਾਰਾਂ ਹਜ਼ਾਰ ਤੋਂ ਵੱਧ ਅਰਜ਼ੀਆਂ ਪ੍ਰਾਪਤ ਕੀਤੀਆਂ ਸੀ। ਬਰਾਊਨ ਦਾ ਕਹਿਣਾ ਹੈ ਕਿ ਮੈਨੂੰ ਲੱਗਦਾ ਹੈ ਕਿ ਉਹ ਉਪਲਬਧਤਾ ਦੀ ਘਾਟ ਤੇ ਇੱਕ ਦੁਖਦਾਈ ਟਿੱਪਣੀ ਹੈ, ਖਾਸ ਕਰਕੇ ਨੌਜਵਾਨਾਂ ਦੇ ਰੁਜ਼ਗਾਰ ਦੀ, ਹਾਲਾਂਕਿ ਹਰ ਉਮਰ ਦੇ ਬਿਨੈਕਾਰ ਮਿਲਦੇ ਨੇ। ਪਰ ਇਹ ਇਸ ਗੱਲ ਤੇ ਵੀ ਇੱਕ ਚੰਗੀ ਟਿੱਪਣੀ ਹੈ ਕਿ ਸੀ ਐਨ ਈ ਲਈ ਕੰਮ ਕਰਨ ਵਿੱਚ ਕਿੰਨੀ ਦਿਲਚਸਪੀ ਹੈ। ਬਰਾਊਨ ਨੇ ਕਿਹਾ ਕਿ ਅਰਜ਼ੀਆਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਦੁੱਗਣੀ ਹੈ। ਅਰਥ ਵਿਵਸਥਾ ਦੇ ਨਾਲ ਕੀ ਹੋ ਰਿਹਾ ਹੈ, ਇਸ ਦੇ ਆਧਾਰ ਦੇ ਉੱਤੇ ਇਹ ਮੁਕਾਬਲੇ ਵੱਧ ਗਏ ਨੇ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਜੂਨ ਵਿੱਚ ਪੰਦਰਾਂ ਤੋਂ ਚੌਵੀ ਸਾਲ ਦੀ ਉਮਰ ਦੇ ਨੌਜਵਾਨਾਂ ਲਈ ਰਾਸ਼ਟਰੀ ਬੇਰੁਜ਼ਗਾਰੀ ਦਰ ਤੇਰਾਂ ਪੁਆਇੰਟ ਪੰਜ ਪ੍ਰਤੀਸ਼ਤ ਸੀ। ਮਹਾਂਮਾਰੀ ਦੇ ਦੌਰਾਨ ਦੋ ਹਜ਼ਾਰ ਵੀਹ ਅਤੇ ਦੋ ਹਜ਼ਾਰ ਇੱਕੀ ਵਿੱਚ ਅਪਵਾਦਾਂ ਦੇ ਨਾਲ ਸਤੰਬਰ ਦੋ ਹਜ਼ਾਰ ਚੌਦਾਂ ਤੋਂ ਬਾਅਦ ਇਹ ਦਰ ਸਭ ਤੋਂ ਉੱਚੀ ਹੈ।
Ontario ਵਿੱਚ ਜੂਨ ਵਿੱਚ ਨੌਜਵਾਨਾਂ ਦੀ ਬੇਰੁਜ਼ਗਾਰੀ ਦੀ ਦਰ ਸੋਲਾਂ ਪੁਆਇੰਟ ਪੰਜ ਫੀਸਦੀ ਸੀ। ਸੀਐਨਈ ਸਟਾਫ ਦਾ ਅੱਸੀ ਪ੍ਰਤੀਸ਼ਤ ਤੋਂ ਵੱਧ ਉਮਰ ਚੌਦਾਂ ਤੋਂ ਉਨੱਤੀ ਸਾਲ ਦੇ ਵਿਚਾਲੇ ਹੈ। ਲਾਈਨ ਵਿੱਚ ਉਡੀਕ ਰਹੇ ਕਿਸ਼ੋਰਾਂ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹ ਦਬਾਅ ਮਹਿਸੂਸ ਕਰ ਰਹੇ ਨੇ। ਉਹਨਾਂ ਕਿਹਾ ਕਿ ਬਹੁਤ ਸਾਰੀਆਂ ਥਾਵਾਂ ਤੁਹਾਨੂੰ ਨੌਕਰੀ ਤੇ ਨਹੀਂ ਰੱਖਣਗੀਆਂ ਜੇਕਰ ਤੁਹਾਡੇ ਕੋਲ ਤਜਰਬਾ ਨਹੀਂ ਹੈ, ਤੇ ਜੇ ਉਹਨਾਂ ਨੂੰ ਨੌਕਰੀਆਂ ਲਈ ਤਜਰਬੇ ਦੀ ਜ਼ਰੂਰਤ ਹੈ ਤਾਂ ਤਜਰਬਾ ਪ੍ਰਾਪਤ ਕਰਨਾ ਮੁਸ਼ਕਿਲ ਹੈ। ਇਹ ਇੱਕ ਤਰ੍ਹਾਂ ਦਾ ਲੂਪ ਹੈ ਤੇ ਤੁਸੀਂ ਇਸ ਵਿੱਚ ਫਸ ਜਾਂਦੇ ਹੋ। ਬਿਨੈਕਾਰਾਂ ਦਾ ਇਹ ਵੀ ਕਹਿਣਾ ਸੀ ਕਿ ਇੱਥੇ ਪਹੁੰਚਣ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਭਰੋਸਾ ਸੀ ਕਿ ਉਹ ਅੱਧੇ ਘੰਟੇ ਤੋਂ ਪਹਿਲਾਂ ਆਉਣਗੇ ਤੇ ਫਿਰ ਅੰਦਰ ਚਲੇ ਜਾਣਗੇ, ਪਰ ਲਾਈਨ ਨੂੰ ਵੇਖ ਕੇ ਉਹ ਘਬਰਾ ਰਹੇ ਨੇ। ਅਠਾਰਾਂ ਸਾਲਾਂ ਦੀ ਇੱਕ ਲੜਕੀ ਜੋ ਨੌਕਰੀ ਲੱਭਣ ਆਈ ਸੀ, ਉਸ ਦਾ ਕਹਿਣਾ ਸੀ ਕਿ ਉਹ ਯੂਨੀਵਰਸਿਟੀ ਲਈ ਕੁਝ ਪੈਸਾ ਕਮਾਉਣ ਲਈ ਇੱਕ ਮੌਸਮੀ ਸਥਿਤੀ ਦੀ ਭਾਲ ਕਰ ਰਹੀ ਹੈ। ਉਸਨੇ ਕਿਹਾ ਹੈ ਕਿ ਜਦੋਂ ਉਸਨੇ ਲਾਈਨ ਦੇਖੀ, ਉਸਨੇ ਸੋਚਿਆ ਕਿ ਨੌਕਰੀ ਪ੍ਰਾਪਤ ਕਰਨਾ ਅਸੰਭਵ ਹੋ ਸਕਦਾ ਹੈ। ਕੰਮ ਲੱਭਣ ਦੀ ਕੋਸ਼ਿਸ਼ ਕਰਨਾ ਮੁਸ਼ਕਿਲ ਹੋ ਗਿਆ ਹੈ। ਨੌਜਵਾਨਾਂ ਦਾ ਕਹਿਣਾ ਹੈ ਕਿ ਮੁਕਾਬਲਾ ਬਹੁਤ ਸੀ ਕਿਉਂਕਿ ਈਮੇਲ ਵੀ ਨਹੀਂ ਪੜ੍ਹੀ ਜਾ ਰਹੀ ਸੀ ਅਤੇ ਵਾਪਸ ਕਾਲ ਵੀ ਨਹੀਂ ਕੀਤੀ ਜਾ ਰਹੀ ਸੀ ਅਤੇ ਉਮੀਦਵਾਰਾਂ ਨੇ ਤਕਰੀਬਨ ਚਾਰ ਵਾਰ ਅਰਜ਼ੀਆਂ ਦਿੱਤੀਆਂ, ਪਰ ਇਸ ਦੇ ਉੱਤੇ ਵੀ ਕੋਈ ਜਵਾਬ ਨਾ ਮਿਲਿਆ।
ਅਸਥਾਈ ਵਿਦੇਸ਼ੀ ਕਾਮਿਆਂ ਨੂੰ ਜੈਸਪਰ ਦੇ ਵਿੱਚ ਵਾਈਲਡ ਫਾਇਰ ਦੇ ਵਿਚਾਲੇ ਅਨਿਸ਼ਚਿਤ ਭਵਿੱਖ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਰਕਾਰੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਅੱਗ ਕਾਰਨ ਬੇਘਰ ਹੋਏ ਲੋਕਾਂ ਲਈ ਵਿਕਲਪ ਉਪਲਬਧ ਨੇ, ਪਰ ਅਸਥਾਈ ਵਿਦੇਸ਼ੀ ਕਾਮਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਵਰਕ ਪਰਮਿਟ ਦੀ ਮਿਆਦ ਜੋ ਖਤਮ ਹੋਣ ਵਾਲੀ ਹੈ, ਉਸ ਵਿੱਚ ਵਾਧਾ ਹੁਣ ਕਿਵੇਂ ਹੋਵੇਗਾ।
ਬੀਤੀ ਸਤੰਬਰ ਵਿੱਚ ਰਮਨਦੀਪ ਸਿੰਘ ਅਤੇ ਉਹਨਾਂ ਦੀ ਪਤਨੀ ਜੈਸਪਰ, ਅਲਬਰਟਾ ਵਿਖੇ ਚਲੇ ਗਏ, ਜਿੱਥੇ ਉਹਨਾਂ ਨੇ ਈਵਲ ਡੇਵਜ਼ ਗ੍ਰਿਲ ਵਿੱਚ ਇੱਕ ਸੌਸ ਸ਼ੈਫ ਵਜੋਂ ਨੌਕਰੀ ਪ੍ਰਾਪਤ ਕੀਤੀ। ਬ੍ਰਿਟਿਸ਼ ਕੋਲੰਬੀਆ ਦੇ ਸਰੀ ਤੋਂ ਅਠਾਈ ਸਾਲਾ ਨੌਜਵਾਨ ਦਾ ਇਹ ਕਦਮ ਅਲਬਰਟਾ ਦੇ ਪੇਂਡੂ ਨਵੀਨੀਕਰਨ ਸਟਰੀਮ ਪ੍ਰੋਗਰਾਮ ਦੁਆਰਾ ਸੰਭਵ ਹੋਇਆ, ਇੱਕ ਇਮੀਗ੍ਰੇਸ਼ਨ ਪਹਿਲਕਦਮੀ ਜੋ ਨਵੇਂ ਆਏ ਲੋਕਾਂ ਨੂੰ ਸੂਬੇ ਦੇ ਪੇਂਡੂ ਭਾਈਚਾਰਿਆਂ ਵਿੱਚ ਰਹਿਣ, ਕੰਮ ਕਰਨ ਅਤੇ ਵਸਣ ਦਾ ਮੌਕਾ ਪ੍ਰਦਾਨ ਕਰਦੀ ਹੈ। ਸਿੰਘ ਵਾਸਤੇ ਇਹ ਸਥਾਈ ਨਿਵਾਸ ਅਤੇ ਅੰਤ ਵਿੱਚ ਕੈਨੇਡੀਅਨ ਨਾਗਰਿਕਤਾ ਦਾ ਰਾਹ ਸੀ। ਉਹਨਾਂ ਸਰਕਾਰੀ ਮੀਡੀਆ ਨਾਲ ਗੱਲ ਕਰਦਿਆਂ ਦੱਸਿਆ ਕਿ ਮੈਂ ਸੋਚਿਆ ਕਿ ਸਭ ਕੁਝ ਠੀਕ ਹੋ ਜਾਵੇਗਾ, ਪਰ ਸੋਮਵਾਰ ਰਾਤ ਪਾਰਕ ਨੂੰ ਖਾਲੀ ਕਰਨ ਵਾਲੇ ਪੱਚੀ ਹਜ਼ਾਰ ਨਿਵਾਸੀਆਂ ਅਤੇ ਸੈਲਾਨੀਆਂ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਉਹ ਚਿੰਤਿਤ ਹੈ ਕਿ ਇੱਕ ਸੁਰੱਖਿਅਤ ਭਵਿੱਖ ਲਈ ਉਸ ਦੀ ਉਮੀਦ ਖਤਰੇ ਦੇ ਵਿੱਚ ਹੈ। ਸਿੰਘ ਪਹਿਲੀ ਵਾਰ ਦੋ ਹਜ਼ਾਰ ਅਠਾਰਾਂ ਵਿੱਚ ਕਾਮਲੂਪਸ, ਬ੍ਰਿਟਿਸ਼ ਕੋਲੰਬੀਆ ਵਿੱਚ ਥਾਮਸਨ ਰਿਵਰਜ਼ ਯੂਨੀਵਰਸਿਟੀ ਵਿੱਚ ਇੱਕ ਵਿਦਿਆਰਥੀ ਵਜੋਂ ਕੈਨੇਡਾ ਚਲਾ ਗਿਆ ਸੀ। ਦੋ ਹਜ਼ਾਰ ਇੱਕੀ ਵਿੱਚ ਸੈਰ ਸਪਾਟੇ ਵਿੱਚ ਪੋਸਟ ਗ੍ਰੈਜੂਏਟ ਡਿਪਲੋਮਾ ਪ੍ਰਾਪਤ ਕਰਨ ਤੋਂ ਬਾਅਦ ਉਸਨੇ ਇੱਕ ਓਪਨ ਵਰਕ ਪਰਮਿਟ ਲਈ ਅਰਜ਼ੀ ਦਿੱਤੀ। ਫਿਰ ਇੱਕ ਕੈਕਟਸ ਕਲੱਬ ਰੈਸਟੋਰੈਂਟ ਵਿੱਚ ਕੰਮ ਕਰਨ ਲਈ ਬ੍ਰਿਟਿਸ਼ ਕੋਲੰਬੀਆ ਦੇ ਸਰੀ ਵਿੱਚ ਚਲਾ ਗਿਆ। ਮਾਰਚ ਵਿੱਚ ਉਸਨੇ ਅਲਬਰਟਾ ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਅਰਜ਼ੀ ਦਿੱਤੀ, ਜਿਸ ਦੀਆਂ ਚਾਰ ਧਾਰਾਵਾਂ ਨੇ: ਸੈਰ ਸਪਾਟਾ ਅਤੇ ਹੌਸਪਿਟੈਲਿਟੀ, ਅਲਬਰਟਾ ਅਵਸਰ, ਅਲਬਰਟਾ ਐਕਸਪ੍ਰੈਸ ਐਂਟਰੀ ਅਤੇ ਪੇਂਡੂ ਨਵੀਨੀਕਰਨ।
ਹੁਣ ਉਸ ਦੇ ਵਰਕ ਪਰਮਿਟ ਦੀ ਮਿਆਦ ਨੌਂ ਸਤੰਬਰ ਨੂੰ ਖਤਮ ਹੋ ਰਹੀ ਹੈ। ਉਹਦਾ ਕਹਿਣਾ ਹੈ ਕਿ ਉਸ ਨੂੰ ਨਹੀਂ ਪਤਾ ਕਿ ਉਸ ਦੀ ਅਰਜ਼ੀ ਜਾਂ ਦੇਸ਼ ਵਿੱਚ ਉਸ ਦੀ ਸਥਿਤੀ ਦਾ ਹੁਣ ਕੀ ਬਣੇਗਾ। ਸਿੰਘ ਦਾ ਕਹਿਣਾ ਹੈ ਕਿ ਮੈਨੂੰ ਨਹੀਂ ਪਤਾ ਕਿ ਨਤੀਜਾ ਕੀ ਹੋਵੇਗਾ, ਕਿਉਂਕਿ ਮੈਂ ਹੁਣ ਕੰਮ ਨਹੀਂ ਕਰ ਰਿਹਾ ਅਤੇ ਮੈਨੂੰ ਨਹੀਂ ਪਤਾ ਕਿ ਮੈਨੂੰ ਕੰਮ ਤੇ ਵਾਪਸ ਆਉਣ ਜਾਂ ਕਮਿਊਨਿਟੀ ਨੂੰ ਵਾਪਸ ਆਉਣ ਵਿੱਚ ਕਿੰਨਾ ਸਮਾਂ ਲੱਗੇਗਾ। ਸਿੰਘ ਦਾ ਕਹਿਣਾ ਹੈ ਕਿ ਉਹ ਅਗਸਤ ਵਿੱਚ ਆਪਣੀ ਅਰਜ਼ੀ ਤੇ ਅਪਡੇਟ ਦੀ ਉਮੀਦ ਕਰ ਰਿਹਾ ਹੈ। Immigration, Refugees and Citizenship Canada ਦੇ ਅਨੁਸਾਰ ਅਸਥਾਈ ਕਰਮਚਾਰੀ ਜੋ ਜੰਗਲ ਦੀ ਅੱਗ ਕਾਰਨ ਆਪਣੇ ਅਧਿਕਾਰਿਤ ਕੰਮ ਵਾਲੀ ਥਾਂ ਤੇ ਨਹੀਂ ਜਾ ਸਕਦੇ, ਉਹ ਐਕਸਟੈਂਸ਼ਨ ਲਈ ਅਰਜ਼ੀ ਦੇ ਸਕਦੇ ਨੇ। ਉਹ ਇੱਕ ਰੁਜ਼ਗਾਰਦਾਤਾ ਵਿਸ਼ੇਸ਼ ਵਰਕ ਪਰਮਿਟ ਤੋਂ ਇੱਕ ਓਪਨ ਵਰਕ ਪਰਮਿਟ ਵਿੱਚ ਤਬਦੀਲੀ ਲਈ ਵੀ ਅਰਜ਼ੀ ਦੇ ਸਕਦੇ ਨੇ। I R C C ਦੇ ਬੁਲਾਰੇ ਸੋਫਿਕਾ ਲੁਕਿਆਨੈਂਕੋ ਨੇ ਸ਼ੁੱਕਰਵਾਰ ਨੂੰ ਇੱਕ ਈਮੇਲ ਦੇ ਵਿੱਚ ਇਹ ਗੱਲ ਕਹੀ ਏ। ਉਹਨਾਂ ਇਹ ਵੀ ਕਿਹਾ ਹੈ ਕਿ ਅਸਥਾਈ ਕਾਮੇ ਰੁਜ਼ਗਾਰ ਬੀਮੇ ਲਈ ਯੋਗ ਹੋ ਸਕਦੇ ਨੇ ਜਾਂ ਰੁਜ਼ਗਾਰਦਾਤਾ ਬਦਲਣ ਲਈ ਅਰਜ਼ੀ ਦੇ ਸਕਦੇ ਨੇ ਜਦੋਂ ਉਹਨਾਂ ਦਾ ਕੰਮ ਸਥਾਨ ਬੰਦ ਹੋ ਜਾਂਦਾ ਹੈ। ਇਸ ਦੌਰਾਨ ਸੂਬਾਈ ਸਰਕਾਰ ਨੇ ਕਿਹਾ ਹੈ ਕਿ ਆਪਣੇ ਇਮੀਗ੍ਰੇਸ਼ਨ ਪ੍ਰੋਗਰਾਮ ਰਾਹੀਂ ਉਹ ਉਹਨਾਂ ਬਿਨੈਕਾਰਾਂ ਦੀ ਮਦਦ ਕਰ ਰਹੇ ਨੇ ਜਿਨ੍ਹਾਂ ਦਾ ਰੁਜ਼ਗਾਰ ਵਾਈਲਡ ਫਾਇਰ ਕਾਰਨ ਪ੍ਰਭਾਵਿਤ ਹੋਇਆ ਹੈ। ਅਲਬਰਟਾ ਦੇ ਇਮੀਗ੍ਰੇਸ਼ਨ ਅਤੇ ਬਹੁ ਸੱਭਿਆਚਾਰਕ ਮੰਤਰਾਲੇ ਦੇ ਪ੍ਰੈਸ ਸਕੱਤਰ ਗੈਰਟ ਕੋਹਲਰ ਨੇ ਇੱਕ ਈਮੇਲ ਵਿੱਚ ਕਿਹਾ ਕਿ ਅਲਬਰਟਾ ਭਾਈਚਾਰੇ ਵਿੱਚ ਨੌਕਰੀ ਦੀ ਪੇਸ਼ਕਸ਼ ਜਾਂ ਰਿਹਾਇਸ਼ ਦੇ ਆਧਾਰ ਤੇ ਅਰਜ਼ੀਆਂ ਜੋ ਕਿ ਅਲਬਰਟਾ ਕਮਿਊਨਿਟੀ ਨੂੰ ਕੱਢ ਰਹੀਆਂ ਨੇ, ਕਿਸੇ ਵੀ ਅਲਬਰਟਾ ਭਾਈਚਾਰੇ ਦੀ ਨਿਕਾਸੀ ਦੀ ਮਿਤੀ ਤੋਂ ਵੱਧ ਤੋਂ ਵੱਧ ਇੱਕ ਸਾਲ ਤੱਕ ਰੱਖਿਆ ਜਾਵੇਗਾ। ਉਹਨਾਂ ਨੋਟ ਕੀਤਾ ਕਿ ਵਾਈਲਡ ਫਾਇਰ ਨਾਲ ਪ੍ਰਭਾਵਿਤ ਬਿਨੈਕਾਰਾਂ ਕੋਲ ਇਹ ਸਾਬਿਤ ਕਰਨ ਲਈ ਇੱਕ ਸਾਲ ਹੈ ਕਿ ਉਹ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਮਾਪਦੰਡਾਂ ਨੂੰ ਪੂਰਾ ਕਰਦੇ ਨੇ। ਜੇਕਰ ਕਾਰੋਬਾਰੀ ਵਾਈਲਡ ਫਾਇਰ ਦੇ ਪ੍ਰਭਾਵ ਕਾਰਨ ਬੇਰੁਜ਼ਗਾਰੀ ਦਾ ਸਾਹਮਣਾ ਕਰਦੇ ਨੇ, ਤਾਂ ਇਸ ਵਿੱਚ ਅਲਬਰਟਾ ਰੁਜ਼ਗਾਰਦਾਤਾ ਦੇ ਨਾਲ ਇੱਕ ਯੋਗ ਕਿੱਤੇ ਵਿੱਚ ਨਵੀਂ ਨੌਕਰੀ ਲੱਭਣਾ ਸ਼ਾਮਿਲ ਹੈ। ਜੁਲਾਈ ਦੋ ਹਜ਼ਾਰ ਬਾਈ ਵਿੱਚ ਛੱਬੀ ਵਿਦੇਸ਼ੀ ਕਾਮੇ ਯੂਕਰੇਨ ਤੋਂ ਕੈਨੇਡਾ ਆਏ ਸਨ ਅਤੇ ਉਹ ਆਪਣੇ ਸਥਾਈ ਨਿਵਾਸੀ ਰੁਤਬੇ ਨੂੰ ਲੈ ਕੇ ਚਿੰਤਿਤ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਉਹ ਆਪਣੇ ਵਰਕ ਪਰਮਿਟ ਦੇ ਸੰਬੰਧ ਵਿੱਚ I R C C ਤੋਂ ਦਸਤਾਵੇਜ਼ਾਂ ਦੀ ਉਮੀਦ ਕਰ ਰਹੇ ਨੇ ਤੇ ਉਹਨਾਂ ਨੂੰ ਡਰ ਹੈ ਕਿ ਦਸਤਾਵੇਜ਼ ਜੈਸਪਰ ਤੱਕ ਪਹੁੰਚ ਗਏ ਨੇ ਅਤੇ ਅੱਗ ਲੱਗਣ ਕਾਰਨ ਕਿਤੇ ਗੁਆਚ ਜਾਣਗੇ ਜਾਂ ਫਿਰ ਅੱਗ ਦੀਆਂ ਇਹਨਾਂ ਘਟਨਾਵਾਂ ਵਿੱਚ ਤਬਾਹ ਹੋ ਜਾਣਗੇ।
ਟੋਰਾਂਟੋ ਵਿੱਚ ਅੱਜ ਤੋਂ Traffic ਅਤੇ ਪਾਰਕਿੰਗ ਨਾਲ ਸੰਬੰਧਿਤ ਜੁਰਮਾਨਿਆਂ ਵਿੱਚ ਮੋਟਾ ਵਾਧਾ ਲਾਗੂ ਹੋ ਗਿਆ ਹੈ। ਸਿਟੀ ਨੇ ਕਿਹਾ ਹੈ ਕਿ ਸੜਕਾਂ ਨੂੰ ਸੁਰੱਖਿਅਤ ਰੱਖਣ ਅਤੇ Traffic ਦੀ ਭੀੜ-ਭਾੜ ਘਟਾਉਣ ਦੇ ਮਕਸਦ ਨਾਲ ਨਵੀਆਂ ਦਰਾਂ ਲਾਗੂ ਕੀਤੀਆਂ ਜਾ ਰਹੀਆਂ ਨੇ। ਨਵੀਆਂ ਦਰਾਂ ਇੱਕ ਸੌ ਤੇਈ ਕਿਸਮ ਦੀਆਂ ਕੋਤਾਹੀਆਂ ਤੇ ਲਾਗੂ ਹੋਣਗੀਆਂ ਤੇ ਕਈ ਮਾਮਲਿਆਂ ਵਿੱਚ ਜੁਰਮਾਨਾ ਤਿੰਨ ਗੁਣਾ ਤੋਂ ਜ਼ਿਆਦਾ ਵਧਾਇਆ ਗਿਆ ਹੈ।
ਟੋਰਾਂਟੋ ਨੇ ਸੌ ਤੋਂ ਵੱਧ ਪਾਰਕਿੰਗ ਅਪਰਾਧਾਂ ਲਈ ਜੁਰਮਾਨੇ ਵਧਾ ਦਿੱਤੇ ਨੇ। ਜਿਵੇਂ ਕਿ ਟੋਰਾਂਟੋ ਸਾਈਕਲ ਸਵਾਰਾਂ ਲਈ ਇੱਕ ਘਾਤਕ ਸਾਲ ਦੇ ਨਾਲ ਜੂਝ ਰਿਹਾ ਹੈ, ਸ਼ਹਿਰ ਦਰਜਨਾਂ ਪਾਰਕਿੰਗ ਅਪਰਾਧਾਂ ਲਈ ਜੁਰਮਾਨੇ ਵਧਾ ਰਿਹਾ ਹੈ। ਇੱਕ ਕਦਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੁਰੱਖਿਅਤ ਸੜਕਾਂ ਬਣਾਈਆਂ ਜਾਣਗੀਆਂ। ਪਰ ਜਦੋਂ ਵਕੀਲ ਇਸ ਵਾਧੇ ਦੀ ਸ਼ਲਾਘਾ ਕਰ ਰਹੇ ਨੇ, ਕੁਝ ਲੋਕ ਚਿੰਤਾ ਵੀ ਕਰ ਰਹੇ ਨੇ ਕਿ ਸ਼ਹਿਰ ਵਿੱਚ ਅਸਲ ਵਿੱਚ ਜੁਰਮਾਨੇ ਲਾਗੂ ਕਰਨ ਲਈ ਲਾਗੂ ਕਰਨ ਦੀ ਸ਼ਕਤੀ ਦੀ ਘਾਟ ਹੈ। ਟੋਰਾਂਟੋ ਕਮਿਊਨਿਟੀ ਬਾਈਕਵੇਜ਼ ਕੋਲੀਸ਼ਨ ਦੇ ਐਡਵੋਕੇਸੀ ਗਰੁੱਪ ਦੇ ਕੋਆਰਡੀਨੇਟਰ ਐਲਬਰਟ ਕੋਹਲ ਨੇ ਕਿਹਾ ਕਿ ਸਭ ਤੋਂ ਦੁਰਲੱਭ ਗੱਲ ਇਹ ਹੈ ਕਿ ਪਾਰਕਿੰਗ ਐਨਫੋਰਸਮੈਂਟ ਅਫਸਰ ਨੂੰ ਬਾਈਕ ਲੇਨ ਵਿੱਚ ਕਿਸੇ ਨੂੰ ਟਿਕਟ ਦਿੰਦੇ ਹੋਏ ਵੇਖਣਾ। ਇੱਕ ਅਗਸਤ ਨੂੰ ਸ਼ਹਿਰ ਇੱਕ ਸੌ ਤੇਈ ਪਾਰਕਿੰਗ ਅਪਰਾਧਾਂ ਲਈ ਜੁਰਮਾਨੇ ਵਧਾਏਗਾ, ਜਿਸ ਵਿੱਚ ਸਾਈਕਲ ਲੇਨਾਂ ਵਿੱਚ ਪਾਰਕਿੰਗ, ਬਿਨਾਂ ਭੁਗਤਾਨ ਕੀਤੇ ਪਾਰਕਿੰਗ ਅਤੇ ਚਾਰਜਰ ਦੀ ਵਰਤੋਂ ਕੀਤੇ ਬਿਨਾਂ ਇਲੈਕਟ੍ਰਿਕ ਵਾਹਨ ਚਾਰਜਿੰਗ ਵਾਲੀ ਥਾਂ ਵਿੱਚ ਪਾਰਕਿੰਗ ਸ਼ਾਮਿਲ ਹੈ। ਇੱਕ ਬਾਈਕ ਲੇਨ ਵਿੱਚ ਪਾਰਕਿੰਗ ਦਾ ਚਾਰਜ ਸੱਠ ਡਾਲਰ ਤੋਂ ਵੱਧ ਕੇ ਦੋ ਸੌ ਡਾਲਰ ਹੋ ਗਿਆ ਹੈ ਅਤੇ ਬਿਨਾਂ ਭੁਗਤਾਨ ਕੀਤੇ ਪਾਰਕਿੰਗ ਹੁਣ ਤੀਹ ਡਾਲਰ ਦੀ ਬਜਾਏ ਪੰਜਾਹ ਡਾਲਰ ਹੋਵੇਗੀ। ਸ਼ਹਿਰ ਦੇ ਸਟਾਫ ਦੁਆਰਾ ਕੀਤੀ ਸਮੀਖਿਆ ਤੋਂ ਬਾਅਦ ਅਪ੍ਰੈਲ ਵਿੱਚ ਸਿਟੀ ਕੌਂਸਲ ਦੁਆਰਾ ਜੁਰਮਾਨਿਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ, ਜੋ ਪਾਇਆ ਗਿਆ ਹੈ ਕਿ ਸਖਤ ਜੁਰਮਾਨੇ ਵਾਹਨ ਚਾਲਕਾਂ ਨੂੰ ਨਿਯਮਾਂ ਦੀ ਪਾਲਣਾ ਕਰਨ ਵਿੱਚ ਮਦਦ ਕਰਨਗੇ। ਕੋਹਲ ਦਾ ਕਹਿਣਾ ਹੈ ਕਿ ਜੁਰਮਾਨੇ ਵਧਣੇ ਚਾਹੀਦੇ ਨੇ, ਪਰ ਡਰ ਹੈ ਕਿ ਜੇਕਰ ਡਰਾਈਵਰਾਂ ਨੂੰ ਰੋਕਿਆ ਨਹੀਂ ਗਿਆ ਤਾਂ ਵਾਧੇ ਨਾਲ ਕੋਈ ਫਰਕ ਨਹੀਂ ਪਵੇਗਾ। ਉਹ ਵੇਖਣਾ ਚਾਹੁਣਗੇ ਕਿ ਸ਼ਹਿਰ ਜੁਰਮਾਨੇ ਲਗਾ ਕੇ ਡਰਾਈਵਰਾਂ ਨੂੰ ਇੱਕ ਮਜ਼ਬੂਤ ਸੰਦੇਸ਼ ਭੇਜਦਾ ਹੈ। ਖਾਸ ਤੌਰ ਤੇ ਯਾਰਕਵਿਲ ਵਿੱਚ ਪਿਛਲੇ ਹਫ਼ਤੇ ਇੱਕ ਨੌਜਵਾਨ ਔਰਤ ਦੀ ਬਾਈਕ ਦੀ ਸਵਾਰੀ ਕਰਦੇ ਸਮੇਂ ਮੌਤ ਹੋ ਗਈ ਸੀ। ਚੌਵੀ ਸਾਲਾਂ ਇਸ ਸਾਲ ਪੰਜਵੀਂ ਸਾਈਕਲ ਸਵਾਰ ਦੀ ਮੌਤ ਹੋਈ, ਦੋ ਹਜ਼ਾਰ ਵੀਹ ਨੂੰ ਪਛਾੜ ਕੇ ਜਦ ਚਾਰ ਸਾਈਕਲ ਸਵਾਰ ਮਰ ਗਏ। ਸ਼ਹਿਰ ਦੇ ਸੰਚਾਲਨ ਨੀਤੀ ਅਤੇ ਪਹਿਲਕਦਮੀਆਂ ਦੇ ਪ੍ਰਬੰਧਕ ਨਜ਼ਰੈਨੋ ਕੈਪਨੋ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਜੁਰਮਾਨੇ ਵਧਾਉਣ ਦਾ ਫੈਸਲਾ ਸਰਕਾਰ ਦੇ ਸਟਾਫ ਦੁਆਰਾ ਪਿਛਲੇ ਛੇ ਸਾਲਾਂ ਵਿੱਚ ਪਾਰਕਿੰਗ ਨਿਯਮਾਂ ਦੀ ਪਾਲਣਾ ਨਾ ਕਰਨ ਵਿੱਚ ਵਾਧਾ ਦੇਖਣ ਤੋਂ ਬਾਅਦ ਲਿਆ ਗਿਆ ਹੈ। ਉਸਨੇ ਕਿਹਾ ਕਿ ਜੁਰਮਾਨਾ ਵਧਾਉਣ ਤੋਂ ਪਹਿਲਾਂ ਟੋਰਾਂਟੋ ਦੇ ਖਰਚੇ ਕੈਨੇਡਾ ਦੇ ਹੋਰ ਪ੍ਰਮੁੱਖ ਅਧਿਕਾਰ ਖੇਤਰਾਂ ਨਾਲੋਂ ਲਗਭਗ ਤੀਹ ਪ੍ਰਤੀਸ਼ਤ ਘੱਟ ਸਨ। ਉਨ੍ਹਾਂ ਕਿਹਾ ਕਿ ਲੋਕ ਸੰਤੁਸ਼ਟ ਹੋ ਗਏ ਨੇ ਅਤੇ ਕਾਨੂੰਨੀ ਤੌਰ ਤੇ ਪਾਰਕ ਕਰਨ ਦੀ ਬਜਾਏ ਟਿਕਟ ਲੈਣ ਲਈ ਤਿਆਰ ਨੇ। ਜਦੋਂ ਜੁਰਮਾਨੇ ਪਹਿਲੀ ਵਾਰ ਲਾਗੂ ਹੁੰਦੇ ਨੇ ਤਾਂ ਪਾਰਕਿੰਗ ਲਾਗੂ ਕਰਨ ਵਾਲੇ ਅਧਿਕਾਰੀ ਵਧੇਰੇ ਨਰਮ ਹੋ ਸਕਦੇ ਨੇ ਅਤੇ ਪਹਿਲਾਂ ਜਨਤਾ ਨੂੰ ਸਿੱਖਿਅਤ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਕੈਪਨੋ ਦਾ ਕਹਿਣਾ ਹੈ ਕਿ ਪਰ ਫਿਰ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਤੇਜ਼ ਹੋ ਜਾਣਗੀਆਂ, ਖਾਸ ਤੌਰ ਤੇ ਸ਼ਹਿਰ ਦੇ ਆਲੇ-ਦੁਆਲੇ ਦੇ ਹੌਟ ਸਪੌਟਸ ਦੇ ਵਿੱਚ, ਜਿੱਥੇ ਅਕਸਰ ਉਲੰਘਣਾ ਕਰਨ ਵਾਲੇ ਮੌਜੂਦ ਹੀ ਰਹਿੰਦੇ ਨੇ। ਜਿਵੇਂ-ਜਿਵੇਂ ਸਮਾਂ ਲੰਘਦਾ ਹੈ, ਉਹ ਆਪਣੀ ਐਨਫੋਰਸਮੈਂਟ ਰੈਜੀਮੈਂਟ ਨੂੰ ਵਧਾਉਣਗੇ ਅਤੇ ਸੰਭਵ ਤੌਰ ਤੇ ਸ਼ਹਿਰ ਦੇ ਆਲੇ-ਦੁਆਲੇ ਦੇ ਸਥਾਨਾਂ ਨੂੰ ਵੇਖਣਗੇ।
ਸ਼ਹਿਰ ਜੁਰਮਾਨੇ ਤੋਂ ਲਗਭਗ ਚਾਲੀ ਮਿਲੀਅਨ ਡਾਲਰ ਵਾਧੂ ਮਾਲੀਆ ਪੈਦਾ ਕਰ ਸਕਦਾ ਹੈ, ਪਰ ਇਹ ਬਹੁਤ ਘੱਟ ਕਰਨ ਦੀ ਉਮੀਦ ਹੈ ਕਿਉਂਕਿ ਇਹ ਪਾਲਣਾ ਨੂੰ ਦਰਸਾਉਂਦਾ ਹੈ। ਕੈਪਨੋ ਨੇ ਕਿਹਾ ਹੈ ਕਿ ਘੱਟ ਗੈਰ ਕਾਨੂੰਨੀ ਪਾਰਕਿੰਗ ਸੁਰੱਖਿਆ ਤੇ Traffic ਪ੍ਰਵਾਹ ਦੋਵਾਂ ਵਿੱਚ ਸੁਧਾਰ ਕਰੇਗੀ। ਪੱਚੀ ਜੁਲਾਈ ਨੂੰ ਸਭ ਤੋਂ ਤਾਜ਼ਾ ਸਾਈਕਲ ਸਵਾਰ ਦੀ ਮੌਤ ਉਸ ਸਮੇਂ ਹੋਈ ਜਦੋਂ ਉਹ ਬਾਈਕ ਮਾਰਗ ਕਾਊਂਟ ਵਿੱਚ ਗੈਰ ਕਾਨੂੰਨੀ ਤੌਰ ਤੇ ਰੱਖੇ ਗਏ ਇੱਕ ਨਿਰਮਾਣ ਬਿਨ ਤੋਂ ਬਚਣ ਲਈ ਬਾਈਕ ਲੇਨ ਤੋਂ ਬਾਹਰ ਆਉਣ ਵਾਲੇ Traffic ਵਿੱਚ ਅਪੇਦ ਹੋ ਗਈ ਸੀ। ਟੋਰਾਂਟੋ ਪੁਲਿਸ ਦੇ ਮੁਤਾਬਿਕ ਬੀਤੇ ਸਾਲ ਪਾਰਕਿੰਗ ਐਨਫੋਰਸਮੈਂਟ ਅਫਸਰਾਂ ਨੇ ਸਾਈਕਲ ਲੇਨ ਦੀ ਉਲੰਘਣਾ ਲਈ ਅੱਠ ਹਜ਼ਾਰ ਚਾਰ ਸੌ ਪੈਂਹਠ ਟਿਕਟਾਂ ਦਿੱਤੀਆਂ, ਪਰ ਇਸ ਸਾਲ ਉਨੱਤੀ ਜੁਲਾਈ ਤੱਕ ਛੇ ਹਜ਼ਾਰ ਚਾਰ ਸੌ ਇਕਵੰਜਾ ਟਿਕਟਾਂ ਦਿੱਤੀਆਂ ਗਈਆਂ। ਪਰ ਕਾਰਾਂ ਜਾਂ ਵਸਤੂਆਂ ਨਾਲ ਬਾਈਕ ਲੇਨਾਂ ਨੂੰ ਰੋਕਣ ਵਰਗੇ ਮੁੱਦਿਆਂ ਦੇ ਆਲੇ-ਦੁਆਲੇ ਲਾਗੂ ਕਰਨਾ ਸਪੌਟੀ ਰਿਹਾ ਹੈ।
ਅਪ੍ਰੈਲ ਦੇ ਵਿੱਚ ਦਿਲਜੀਤ ਦੋਸਾਂਝ ਦਾ ਵੈਨਕੂਵਰ ਦੇ ਵਿੱਚ ਇੱਕ ਵੱਡਾ ਸ਼ੋਅ ਹੋਇਆ ਸੀ। ਅਕਸਰ ਦਿਲਜੀਤ ਦੋਸਾਂਝ ਕੈਨੇਡਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਆਪਣੇ ਸ਼ੋਅ ਕਰਦੇ ਵਿਖਾਈ ਦਿੰਦੇ ਨੇ ਤੇ ਹੁਣ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਕੈਬਨਿਟ ਮੰਤਰੀ ਹਰਜੀਤ ਸੱਜਣ ਨੇ ਸੌ ਫੌਜੀਆਂ ਨੂੰ ਪੰਜਾਬੀ ਪੌਪ ਸਟਾਰ ਦਿਲਜੀਤ ਦੋਸਾਂਝ ਦੇ ਨਾਲ ਪਰਫਾਰਮ ਕਰਨ ਲਈ ਬੇਨਤੀ ਕੀਤੀ ਸੀ, ਜੋ ਬੇਨਤੀ ਰੱਦ ਕਰ ਦਿੱਤੀ ਗਈ ਸੀ।
ਐਮਰਜੈਂਸੀ ਤਿਆਰੀ ਮੰਤਰੀ ਹਰਜੀਤ ਸੱਜਣ ਨੇ ਅਪ੍ਰੈਲ ਵਿੱਚ ਕੈਨੇਡੀਅਨ ਆਰਮਡ ਫੋਰਸਿਸ ਨੂੰ ਵੈਨਕੂਵਰ ਵਿੱਚ ਭਾਰਤ ਦੇ ਸਭ ਤੋਂ ਪ੍ਰਸਿੱਧ ਗਾਇਕਾਂ ਅਤੇ ਅਦਾਕਾਰਾਂ ਵਿੱਚੋਂ ਇੱਕ ਪੰਜਾਬੀ ਪੌਪ ਸਟਾਰ ਦਿਲਜੀਤ ਦੋਸਾਂਝ ਦੇ ਇੱਕ ਸੰਗੀਤ ਸਮਾਰੋਹ ਵਿੱਚ ਬੈਕਡ੍ਰੌਪ ਵਜੋਂ ਕੰਮ ਕਰਨ ਲਈ ਲਗਭਗ ਸੌ ਸੈਨਿਕ ਭੇਜਣ ਲਈ ਲੌਬੀ ਕੀਤੀ। ਸੱਜਣ ਦੇ ਦਫ਼ਤਰ ਨੇ ਪੁਸ਼ਟੀ ਕੀਤੀ ਹੈ ਕਿ ਉਸ ਨੂੰ ਪੰਦਰਾਂ ਅਪ੍ਰੈਲ ਨੂੰ ਗਾਇਕ ਦੀ ਮੈਨੇਜਰ ਸੋਨਾਲੀ ਸਿੰਘ ਤੋਂ ਕੈਨੇਡੀਅਨ ਸਿਪਾਹੀਆਂ ਨੂੰ ਬੀਸੀ ਪਲੇਸ ਵਿਖੇ ਸਤਾਈ ਅਪ੍ਰੈਲ ਨੂੰ ਵੇਚੇ ਗਏ ਪ੍ਰਦਰਸ਼ਨ ਵਿੱਚ ਹਿੱਸਾ ਲੈਣ ਲਈ ਬੇਨਤੀ ਪ੍ਰਾਪਤ ਹੋਈ ਸੀ। ਅਗਲੇ ਦਿਨ ਸੱਜਣ ਨੇ ਸੋਲਾਂ ਅਪ੍ਰੈਲ ਨੂੰ ਮੈਨੇਜਰ ਤੋਂ ਪੁਸ਼ਟੀ ਦੇ ਨਾਲ ਰੱਖਿਆ ਮੰਤਰੀ ਬਿਲ ਬਲੇਅਰ ਨੂੰ ਇੱਕ ਪੱਤਰ ਭੇਜਿਆ। ਨੈਸ਼ਨਲ ਡਿਫੈਂਸ ਨੇ ਕਿਹਾ ਹੈ ਕਿ ਮਿਸਟਰ ਬਲੇਅਰ ਨੇ ਫਿਰ ਕੈਨੇਡੀਅਨ ਆਰਮਡ ਫੋਰਸਿਸ ਕਮਾਂਡਰਾਂ ਨੂੰ ਬੇਨਤੀ ਭੇਜੀ, ਜਿਨ੍ਹਾਂ ਨੇ ਮਿਸਟਰ ਦੋਸਾਂਝ ਦੇ ਸੰਗੀਤ ਸਮਾਰੋਹ ਵਿੱਚ ਸਿਪਾਹੀਆਂ ਨੂੰ ਬੈਕਡ੍ਰੌਪ ਵਜੋਂ ਸੇਵਾ ਕਰਨ ਦੇ ਵਿਚਾਰ ਨੂੰ ਰੱਦ ਕਰ ਦਿੱਤਾ। ਇੱਕ ਫੌਜੀ ਸੂਤਰ ਨੇ ਕਿਹਾ ਹੈ ਕਿ ਇਹ ਬੇਨਤੀ ਸੌ ਸੈਨਿਕਾਂ ਲਈ ਸੀ। ਮੀਡੀਆ ਅਧਿਕਾਰੀਆਂ ਦੀ ਪਛਾਣ ਨਹੀਂ ਕਰ ਸਕਿਆ, ਜਿਸ ਨੂੰ ਇਸ ਮਾਮਲੇ ਤੇ ਚਰਚਾ ਕਰਨ ਦਾ ਅਧਿਕਾਰ ਨਹੀਂ ਸੀ। ਹਰਜੀਤ ਸੱਜਣ ਦੀ ਪ੍ਰੈਸ ਸਕੱਤਰ ਜੋਆਨਾ ਕੰਗਾ ਨੇ ਕਿਹਾ ਹੈ ਕਿ ਸੱਜਣ ਪੰਜਾਬੀ ਪੌਪ ਸਟਾਰ ਦੀ ਬੇਨਤੀ ਦੇ ਸਮਰਥਨ ਲਈ ਕੋਈ ਮਾਫੀ ਨਹੀਂ ਮੰਗਦੇ। ਰੱਖਿਆ ਮੰਤਰੀ ਨੇ ਸੱਜਣ ਦੀ ਬੇਨਤੀ ਦੀ ਪਾਲਣਾ ਕਰਨ ਤੋਂ ਇਨਕਾਰ ਕਰਨ ਤੇ ਪਿੱਛੇ ਵੀ ਪੈਰ ਨਹੀਂ ਪੁੱਟਿਆ। ਐਲ ਸੀ ਡੀ ਆਰ ਕੋਲਮੈਨ ਦੇ ਬਿਆਨ ਵਿੱਚ ਕਿਹਾ ਗਿਆ ਹੈ ਕਿ ਰਾਸ਼ਟਰੀ ਰੱਖਿਆ ਮੰਤਰੀ ਦੇ ਦਫ਼ਤਰ ਨੇ ਤੁਰੰਤ ਸਵੀਕਾਰ ਕੀਤਾ ਅਤੇ ਕੈਨੇਡੀਅਨ ਆਰਮਡ ਫੋਰਸਿਸ ਦੇ ਮੁਲਾਂਕਣ ਲਈ ਧੰਨਵਾਦ ਕੀਤਾ। ਦਿਲਜੀਤ ਦੋਸਾਂਝ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੱਤਾਧਾਰੀ ਸਰਕਾਰ ਦਾ ਇੱਕ ਜ਼ਬਰਦਸਤ ਆਲੋਚਕ ਰਿਹਾ ਹੈ, ਜਿਸ ਨੇ ਦੋ ਹਜ਼ਾਰ ਵੀਹ ਵਿੱਚ ਪੰਜਾਬ ਅਤੇ ਹਰਿਆਣਾ ਦੇ ਕਿਸਾਨਾਂ ਨੂੰ ਆਪਣਾ ਸਮਰਥਨ ਦਿੱਤਾ ਸੀ। ਉਸ ਸਮੇਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਮੋਦੀ ਸਰਕਾਰ ਦੁਆਰਾ ਗਲਤ ਟਿੱਪਣੀਆਂ ਕਰਨ ਦਾ ਦੋਸ਼ ਲਗਾਇਆ ਗਿਆ।
ਜਦੋਂ ਆਲੋਚਨਾ ਕੀਤੀ ਸੀ ਕਿ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨਾਲ ਕਿਵੇਂ ਝੜਪ ਕੀਤੀ ਏ। ਦੋਸਾਂਝ ਨੇ ਬ੍ਰਿਟਿਸ਼ ਕੋਲੰਬੀਆ ਪਲੇਸ ਵਿਖੇ ਚੁਰੰਜਾ ਹਜ਼ਾਰ ਲੋਕਾਂ ਦੀ ਭੀੜ ਵਿੱਚ ਇੱਕ ਸੋਲਡ ਆਊਟ ਸਟੇਡੀਅਮ ਦੇ ਸ਼ੋਅ ਨਾਲ ਆਪਣੇ ਦਿਲ ਲੂਮੀਨਾਤੀ ਦੌਰੇ ਦੀ ਸ਼ੁਰੂਆਤ ਕੀਤੀ। ਜਸਟਿਨ ਟਰੂਡੋ ਨੇ ਇੰਡੋ ਕੈਨੇਡੀਅਨ ਭਾਈਚਾਰੇ ਵਿੱਚ ਦੋਸਾਂਝ ਦੀ ਅਪੀਲ ਨੂੰ ਮਾਨਤਾ ਦਿੱਤੀ। ਉਹ ਗਾਇਕ ਨੂੰ ਮਿਲਣ ਲਈ ਦੋਸਾਂਝ ਦੇ ਪੰਦਰਾਂ ਜੁਲਾਈ ਦੇ ਸੰਗੀਤ ਸਮਾਰੋਹ ਤੋਂ ਪਹਿਲਾਂ ਟੋਰਾਂਟੋ ਵਿੱਚ ਰੋਜਰਜ਼ ਸੈਂਟਰ ਵੀ ਰੁਕੇ ਸਨ। ਮੀਡੀਆ ਨੇ ਦਲਜੀਤ ਦੋਸਾਂਝ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਅਸਮਰੱਥ ਰਹੇ। ਐਲਸੀਡੀਆਰ ਕੋਲਮੈਨ ਨੇ ਕਿਹਾ ਹੈ ਕਿ ਹਥਿਆਰਬੰਦ ਬਲ ਜਨਤਕ ਸੰਪਰਕ ਗਤੀਵਿਧੀਆਂ ਜਿਵੇਂ ਕਿ ਕੈਲਗਰੀ ਸਟੈਂਪੀਡ, ਪੇਸ਼ੇਵਰ ਹਾਕੀ ਅਤੇ ਬੇਸਬਾਲ ਖੇਡਾਂ ਦੇ ਨਾਲ-ਨਾਲ ਦੇਸ਼ ਭਰ ਵਿੱਚ ਬਹੁ ਸੱਭਿਆਚਾਰਕ ਤਿਉਹਾਰਾਂ ਵਿੱਚ ਭੂਮਿਕਾਵਾਂ ਨਿਭਾਉਂਦੇ ਨੇ। ਉਹਨਾਂ ਕਿਹਾ, ਜਦੋਂ ਅਸੀਂ ਕੈਨੇਡੀਅਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ ਤੇ ਕੈਨੇਡੀਅਨ ਆਰਮਡ ਫੋਰਸਿਸ ਦੀ ਕਹਾਣੀ ਨੂੰ ਲਗਾਤਾਰ ਅਤੇ ਮਜਬੂਰੀ ਨਾਲ ਸੁਣਾਉਂਦੇ ਹਾਂ, ਤਾਂ ਸਾਡੇ ਰੁਝੇਵੇਂ ਕਈ ਕਾਰਕਾਂ ਦੇ ਅਧੀਨ ਹੁੰਦੇ ਨੇ, ਜਿਵੇਂ ਕਿ ਬਜਟ, ਸਮਾਂ ਸਾਰਣੀ, ਹਿੱਤ ਦਿਸ਼ਾ ਨਿਰਦੇਸ਼ਾਂ ਦਾ ਟਕਰਾਅ ਅਤੇ ਕਾਰਜਸ਼ੀਲ ਲੋੜਾਂ।
ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਨੇ Ontario ਨੂੰ ਕੀਤੀ ਅਪੀਲ, ਸਕੂਲਾਂ ਦੇ ਵਿੱਚ ਤਿੰਨ ਹਜ਼ਾਰ ਨਵੇਂ ਬੱਚਿਆਂ ਦੀ ਦੇਖਭਾਲ ਵਾਲੀਆਂ ਥਾਵਾਂ ਲਈ ਫੰਡ ਨੂੰ ਰੱਦ ਨਾ ਕਰਨ ਦੀ ਕੀਤੀ ਅਪੀਲ। ਸੀਐਨਈ ਨੇ ਲਗਾਇਆ ਜੌਬ ਫੇਅਰ, ਪੰਜ ਹਜ਼ਾਰ ਨੌਕਰੀਆਂ ਲਈ ਪਹੁੰਚੇ ਸੈਂਤੀ ਹਜ਼ਾਰ ਲੋਕ। ਜੈਸਪਰ ਦੀ ਜੰਗਲੀ ਅੱਗ ਵਿਚਾਲੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਆ ਰਹੀ ਤੰਗੀ, ਕਰ ਰਹੇ ਨੇ ਬੇਘਰੀ ਅਤੇ ਬੇਰੁਜ਼ਗਾਰੀ ਦਾ ਸਾਹਮਣਾ। ਟੋਰਾਂਟੋ 'ਚ ਅੱਜ ਤੋਂ ਨਵੇਂ Traffic ਅਤੇ ਪਾਰਕਿੰਗ ਜੁਰਮਾਨੇ ਹੋਣਗੇ ਲਾਗੂ, ਜੁਰਮਾਨਿਆਂ ਦੇ ਵਿੱਚ ਕੀਤਾ ਜਾ ਰਿਹਾ ਹੈ ਮੋਟਾ ਵਾਧਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।